ਪੰਜਾਬ ਦੇ ਵਿੱਚ ਕਦੀ ਸੁਣਿਆ ਸੀਗਾ ਕਿ ਜ਼ਿਮੀਂਦਾਰਾਂ ਦੀ, ਜੱਟਾਂ ਦੀ, ਕਿਸਾਨਾਂ ਦੀ, ਖੇਤ ਮਜ਼ਦੂਰਾਂ ਦੇ ਉੱਤੇ ਡਾਕਾ ਮਾਰੂ ਸਰਕਾਰ ਆਪਣੀ ਚੁਣੀ ਹੋਈ? ਕਿਸੇ ਸਰਕਾਰ ਨੇ, ਮਗਰਲੀਆਂ ਸਰਕਾਰਾਂ ਨੇ ਗਲਤੀਆਂ ਕੀਤੀਆਂ ਹੋਣਗੀਆਂ, ਲੇਕਿਨ ਇਸ ਵੱਡੇ ਪੈਮਾਨੇ ਤੇ ਕਿਸੇ ਨੇ ਪੰਜਾਬ ਦੀ ਜ਼ਮੀਨ ਉੱਪਰ ਹਮਲਾ ਨਹੀਂ ਕੀਤਾ ਸੀਗਾ। ਇਹ ਪੰਜਾਬ ਦੀ ਜ਼ਮੀਨ ਤੇ ਹਮਲਾ ਨਹੀਂਗਾ, ਇਹ ਸਾਡੀ ਜ਼ਿਹਨੀਅਤ ਤੇ ਹਮਲਾ ਵਾ, ਸਾਡੀ ਸੋਚ ਤੇ, ਸਾਡੀ ਹੋਂਦ ਤੇ, ਸਾਡੇ ਕਿੱਤੇ ਤੇ, ਸਾਡੇ ਵਕਾਰ ਤੇ। ਔਰ ਫੈਸਲਾ ਪੰਜਾਬ ਦੇ ਲੋਕਾਂ ਨੇ ਕਰਨਾ ਕਿ ਆ ਜਿਹੜੇ ਬਾਹਰੋਂ ਆਣ ਕੇ ਬੰਦੇ ਸਾਡੇ ਤੇ ਰਾਜ ਕਰ ਰਹੇ ਨੇ, ਜਿਨ੍ਹਾਂ ਦਾ ਪੰਜਾਬ ਨਾਲ ਕੋਈ ਸਰ ਸਰੋਕਾਰ ਨਹੀਂ, ਨਾ ਆਸਥਾ ਹੈ, ਨਾ ਉਹਨਾਂ ਨੂੰ ਪੰਜਾਬ ਵਿੱਚ ਕੋਈ ਭਰੋਸਾ, ਕਿ ਅਸੀਂ ਇਹ ਜ਼ਮੀਨ ਇਹਨਾਂ ਨੂੰ ਲੈਣ ਦੇਵਾਂਗੇ? ਇਹ ਫੈਸਲਾ ਕਰਨ ਵਾਸਤੇ ਅੱਜ ਕਾਂਗਰਸ ਪਾਰਟੀ ਨੇ ਮੋਹਾਲੀ 'ਚ ਧਰਨਾ ਦਿੱਤਾ ਵਾ। ਪੰਜਾਬ ਕਾਹਦੇ ਲਈ ਜਾਣਿਆ ਜਾਂਦਾ? ਗੁਰੂਆਂ, ਪੀਰਾਂ, ਪੈਗੰਬਰਾਂ, ਸ਼ਹਾਦਤਾਂ, ਖੂਨ ਡੁੱਲਿਆ ਇਸ ਧਰਤੀ ਤੇ। ਔਰ ਇਸ ਤੋਂ ਬਾਅਦ ਜਾਣਿਆ ਜਾਂਦਾ ਜ਼ਰਖੇਜ਼ ਮਿੱਟੀ ਲਈ, ਜਿਹੜੀ ਮਿੱਟੀ ਸ਼ਾਇਦ ਦੁਨੀਆ 'ਚ ਇਹਦੇ ਮੁਕਾਬਲੇ ਦਾ ਕੋਈ ਇੱਕ ਅੱਧਾ ਜਿਹੜਾ ਰਕਬਾ ਹੋਵੇਗਾ ਕੈਲੀਫੋਰਨੀਆ ਵਰਗਾ, ਉਦਾਂ ਦੀ ਜ਼ਮੀਨ ਖੇਤੀ ਲਈ, ਐਗਰੇਰੀਅਨ ਸਟੇਟ, ਐਗਰੇਰੀਅਨ ਇਕਨੋਮੀ। ਤੇ ਜਿਹੜੀ ਸਾਡੀ ਇਕਨੋਮੀ ਹੈ, ਕਹਿੰਦੇ ਅਸੀਂ ਉਹੀ ਖਤਮ ਕਰਨੀ ਆ। ਔਰ ਰਕਬਾ ਵੀ ਕੋਈ ਛੋਟਾ ਮੋਟਾ ਨਹੀਂ, ਚਲੋ ਕੋਈ ਇੰਡਸਟਰੀ ਲਾਉਣੀ ਆ, ਕੋਈ ਹਾਈਵੇ ਕੱਢਣਾ ਵਾ, ਕੋਈ ਛੋਟਾ ਮੋਟਾ ਰਕਬਾ ਤੁਸੀਂ ਲੈ ਸਕਦੇ ਹੋ। ਲਗਭਗ ਪੈਂਹਠ ਸੱਤਰ ਹਜ਼ਾਰ ਏਕੜ ਜ਼ਮੀਨ, ਲੁਧਿਆਣਾ ਪੱਚੀ ਹਜ਼ਾਰ ਏਕੜ, ਬਾਕੀ ਸਾਰੇ ਸ਼ਹਿਰਾਂ ਦੇ ਵਿੱਚ ਆ ਖੜੇ ਬਰਨਾਲੇ ਵਾਲੇ, ਅੰਮ੍ਰਿਤਸਰ, ਤਰਨਤਾਰਨ ਵਾਲੇ, ਸਾਰਿਆਂ ਸ਼ਹਿਰਾਂ 'ਚ ਅਰਬਨ ਸਟੇਟ, ਇੰਡਸਟਰੀਅਲ ਸਟੇਟ ਦੇ ਨਾਮ ਤੇ ਤੁਹਾਡੇ ਉੱਤੇ ਹਮਲਾ ਕੀਤਾ ਜਾ ਰਿਹਾ। ਅੱਜ ਪਹਿਲੀ ਗੱਲ ਤਾਂ ਇੱਕ ਅੱਛੀ ਤਰ੍ਹਾਂ ਸਮਝੋ, ਇਹ ਆਮ ਆਦਮੀ ਪਾਰਟੀ ਕੋਈ ਆਮ ਆਦਮੀ ਪਾਰਟੀ ਨਹੀਂ ਗੀ ਮੇਰੇ ਵੀਰੋ, ਇਹ ਅਮੀਰ ਆਦਮੀ ਪਾਰਟੀ ਆ। ਇਹਨਾਂ ਦੇ ਬੰਦੇ ਦੇਖੋ, ਆ ਤੁਹਾਡਾ ਮੋਹਾਲੀ ਵਾਲਾ ਕੁਲਵੰਤ, ਇਹ ਤੁਹਾਨੂੰ ਲੱਗਦਾ ਕੋਈ ਆਮ ਹੈ? ਇਹ ਇਹ ਹਜ਼ਾਰਾਂ ਕਰੋੜਾਂ ਰੁਪਏ ਦਾ ਰੀਅਲ ਐਸਟੇਟ ਮਾਫੀਆ ਚਲਾਉਂਦਾ ਮੇਰੇ ਵੀਰੋ। ਆ ਜਿਹੜਾ ਹੁਣ ਮਿਨਿਸਟਰ ਬਣਿਆ, ਕੀ ਨਾਂ, ਸੰਜੀਵ ਅਰੋੜਾ, ਤੁਹਾਨੂੰ ਲੱਗਦਾ ਉਹ ਆਮ ਆਦਮੀ ਆ? ਉਹਦਾ ਘੱਟੋ ਘੱਟ ਨਹੀਂ ਤਾਂ ਪੱਚੀ ਤੀਹ ਹਜ਼ਾਰ ਦਾ ਰੀਅਲ ਐਸਟੇਟ ਦਾ ਲੁਧਿਆਣਾ ਤੇ ਦਿੱਲੀ ਵਿੱਚ ਕਾਰੋਬਾਰ ਆ। ਔਰ ਇਸ ਤਰ੍ਹਾਂ ਨਾਲ ਲਵਲੀ ਯੂਨੀਵਰਸਿਟੀ, ਅਸ਼ੋਕ ਮਿੱਤਲ, ਤੁਹਾਨੂੰ ਲੱਗਦਾ ਆਮ ਆਦਮੀ ਆ? ਉਹਦਾ ਮੇਰਾ ਖਿਆਲ ਹੈ ਕੱਲੀ ਯੂਨੀਵਰਸਿਟੀ ਲੁਧਿਆਣੇ ਆ, ਜਲੰਧਰ ਵਾਲੀ, ਉਹ ਘੱਟੋ ਘੱਟ ਨਹੀਂ ਤਾਂ ਪੱਚੀ ਤੀਹ ਹਜ਼ਾਰ ਕਰੋੜ ਦੀ ਮਲਕੀਅਤ ਆ, ਸ਼ਾਇਦ ਹਜ਼ਾਰ ਬਾਰਾਂ ਸੌ ਕਿੱਲੇ ਵਿੱਚ ਯੂਨੀਵਰਸਿਟੀ ਆ। ਇਹ ਆਮ ਆਦਮੀ ਨੇ? ਆ ਡਾਕਟਰ ਨਿੱਜਰ ਜਿਹੜਾ ਭੋਲਾ ਭਾਲਾ ਸ਼ਕਲੋਂ ਦੇਖਣ ਵਾਲਾ, ਉਹ ਇੱਕ ਵੱਡੇ ਹੋਟਲ ਤੇ ਵੱਡੇ ਵੱਡੇ ਹਸਪਤਾਲਾਂ ਦਾ ਮਾਲਕ ਆ। ਇਹਨਾਂ ਚੋਂ ਕਿਹੜਾ ਆਮ ਆਦਮੀ ਆ ਮੇਰੇ ਵੀਰੋ? ਭਗਵੰਤ ਹਮੇਸ਼ਾ ਹੀ ਕਹਿ ਕੇ ਇਹ ਤਾਂ ਜੀ ਟਾਇਰਾਂ ਵਾਲੇ ਜੀ, ਪੈਂਚਰਾਂ ਵਾਲੇ, ਇਹ ਤਾਂ ਜੀ ਸਾਦੇ ਜਿਹੇ ਬੱਚੇ। ਕੋਈ ਸਾਦਾ ਨਹੀਂਗਾ। ਔਰ ਜਿਹੜੇ ਕਿਤੇ ਮਾੜੇ ਮੋਟੇ ਪਹਿਲਾਂ ਆਏ ਬਣ ਕੇ ਆਮ, ਉਹਨਾਂ ਨੇ ਉਹ ਲੁੱਟ ਮਚਾਈ ਪਿਛਲੇ ਸਾਢੇ ਤਿੰਨ ਸਾਲ ਵਿੱਚ ਪੰਜਾਬ ਦੀ, ਦਰਜਾ ਬਦਰਜਾ ਜਿੱਥੇ ਦਾਅ ਲੱਗਦਾ ਸੀਗਾ, ਪ੍ਰਾਪਰਟੀਆਂ ਤੇ ਕਬਜ਼ੇ, ਮਾਣੂਕੇ ਜਗਰਾਉਂ ਦੀ ਆ ਕਟਾਰੂ ਚੱਕ ਨੇ ਬੱਚੇ ਨਹੀਂ ਛੱਡੇ, ਉਹਨਾਂ ਤੇ ਹਮਲਾ, ਜਿਹਦਾ ਜਿੱਥੇ ਦਾਅ ਲੱਗਿਆ, ਦੋ ਦੋ ਚਾਰ ਚਾਰ ਲੱਖ, ਦੋ ਦੋ ਚਾਰ ਚਾਰ ਏਕੜ ਦੇ ਫਾਰਮ ਹਾਊਸ ਬਣ ਰਹੇ ਨੇ ਮੇਰੇ ਵੀਰੋ। ਅੱਛਾ, ਮੈਂ ਪੁੱਛਣਾ ਚਾਹਣਾ, ਆ ਰਾਘਵ ਚੱਢਾ ਦੇਖਣ ਨੂੰ ਤਾਂ ਮੈਨੂੰ ਲੱਗਦਾ ਔਰਤ ਜੀ ਲੱਗਦੀ ਹੈ ਵਿਚਾਰੀ, ਔਰਤਾਂ ਮਾਈਂਡ ਨਾ ਕਰੋ ਯਾਰ, ਬੱਚੂ ਜਾ। ਉਹਨੇ ਕੱਲ ਪਰਸੋਂ ਪੋਸਟ ਕੀ ਪਾਈ? ਪੰਜਾਬ ਪਿਸ ਰਿਹਾ, ਚਾਰ ਲੱਖ ਕਰੋੜ ਦਾ ਕਰਜ਼ਾ, ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ। ਉਹਨੇ ਪੋਸਟ ਕੀ ਪਾਈ ਆ? ਪਹਿਲਾਂ ਇਹ ਦੱਸਿਓ ਕਿ ਰਾਘਵ ਚੱਢਾ ਮੁੱਛ ਨਾਲ ਚੰਗਾ ਲੱਗਦਾ ਕਿ ਬਿਨਾਂ ਮੁੱਛ ਤੋਂ ਚੰਗਾ ਲੱਗਦਾ? ਅੱਛਾ ਦੱਸੋ, ਤੁਹਾਨੂੰ ਬਿਨਾਂ ਮੁੱਛ ਤੋਂ ਚੰਗਾ ਲੱਗਦਾ? ਇਹ ਪੋਲਿਟਿਕਸ ਹੈ ਪੰਜਾਬ ਦੀ। ਇਹ ਰਾਜ ਸਭਾ ਦੇ ਮੈਂਬਰ ਬਣਾ ਕੇ ਭੇਜੇ। ਉਹ ਲਵਲੀ ਵਾਲਾ ਅਸ਼ੋਕ ਮਿੱਤਲ ਕਦੀ ਬੋਲਿਆ ਇੱਕ ਲਫ਼ਜ਼ ਪੰਜਾਬ ਲਈ? ਆ ਜਿਹੜਾ ਸੰਦੀਪ ਪਾਠਕ ਬਣਾ, ਇੱਕ ਲਫ਼ਜ਼ ਬੋਲਿਆ ਕਦੀ ਪੰਜਾਬ ਲਈ? ਉਲਟ ਤਾਂ ਬੋਲੇ ਹੋਣਗੇ। ਅੱਜ ਕੀ ਹੋਇਆ ਵਾ? ਆ ਜਿਹੜਾ ਗਲਾਡਾ ਦੇ ਸਾਹਮਣੇ ਖੜੇ ਪੁੱਡਾ ਦੇ, ਇਹ ਸਾਰੀਆਂ ਅਥਾਰਟੀਆਂ ਪੰਜਾਬ ਦੀਆਂ ਨੇ। ਪੰਜਾਬ ਦਾ ਮੁੱਖ ਮੰਤਰੀ ਇਹਨਾਂ ਸਾਰੀਆਂ ਅਥਾਰਟੀਆਂ ਦਾ ਚੇਅਰਪਰਸਨ, ਚੇਅਰਮੈਨ। ਅੱਜ ਤੋਂ ਡੇਢ ਮਹੀਨਾ ਪਹਿਲਾਂ ਭਗਵੰਤ ਮਾਨ ਨੂੰ ਤੋਰਤਾ। ਇਹਨੂੰ ਕਹਿੰਦੇ ਤੈਨੂੰ ਪੂਡਾ, ਗਲਾਡਾ, ਗਮਾਡਾ, ਅੰਮ੍ਰਿਤਸਰ, ਸਾਰੀਆਂ ਅਥਾਰਟੀਆਂ ਤੋਂ ਇਹਦਾ ਅਧਿਕਾਰ ਖੋਹ ਕੇ ਤੇ ਚੀਫ ਸੈਕਟਰੀ ਪੰਜਾਬ ਨੂੰ ਚੇਅਰਮੈਨ ਲਾਤਾ। ਪਹਿਲੀ ਵਾਰ ਪੰਜਾਬ ਦੇ ਇਤਿਹਾਸ ਵਿੱਚ ਹੋਇਆ, ਕਿਉਂਕਿ ਭਗਵੰਤ ਮਾਨ ਵੈਸੇ ਤਾਂ ਅੜਦਾ ਨਹੀਂਗਾ, ਰੀੜ੍ਹ ਦੀ ਹੱਡੀ ਹੈ ਨਹੀਂ, ਪਰ ਉਹਨੂੰ ਲੱਗਿਆ ਵਾ ਕਿਤੇ ਅੜ ਨਾ ਜਾਵੇ, ਅਸੀਂ ਜ਼ਮੀਨਾਂ ਖੋਹਣੀਆਂ ਨੇ, ਅਸੀਂ ਆਪਣਾ ਲਾਉਣੇ। ਤੁਹਾਡਾ ਮੁੱਖ ਸਕੱਤਰ ਕੌਣ ਆ? ਠੀਕ ਹੈ, ਪੰਜਾਬ ਕੇਡਰ ਦਾ ਆਈਏਐਸ ਅਫਸਰ ਆ, ਗੈਰ ਪੰਜਾਬੀ। ਤੁਹਾਡਾ ਡੀਜੀਪੀ ਕੌਣ ਹੈ ਪੰਜਾਬ ਦਾ? ਗੈਰ ਪੰਜਾਬੀ। ਤੁਹਾਡਾ ਹੋਮ ਸੈਕਟਰੀ ਕੌਣ ਹੈ ਪੰਜਾਬ ਦਾ? ਗੈਰ ਪੰਜਾਬੀ। ਤੁਹਾਡੀ ਇੰਡਸਟਰੀ ਦੀ ਚੇਅਰਪਰਸਨ ਲਾਈ ਰੇਨੂ ਗੁਪਤਾ, ਦਿੱਲੀਓਂ, ਗੈਰ ਪੰਜਾਬੀ। ਔਰ ਜਿਹੜਾ ਲੈਂਡ, ਜਿਹੜੀ ਇੰਡਸਟਰੀਅਲ ਕਾਰਪੋਰੇਸ਼ਨ, ਜਿਹੜੀ ਇੰਡਸਟਰੀ ਨੂੰ ਚਲਾਉਣਾ, ਉਹ ਯੂਪੀ ਦਾ ਇੱਕ ਕੋਈ ਦੀਪਕ ਚੌਹਾਨ ਆਪਣਾ ਪਿੱਠੂ, ਇਹਨੇ ਸਿਸੋਦੀਏ ਨੇ ਲਿਆ ਕੇ ਉੱਥੇ ਸਾਡੇ ਉੱਤੇ ਚੇਅਰਮੈਨ ਬਣਾ ਦਿੱਤਾ। ਮੇਰੇ ਵੀਰੋ, ਇਹਨਾਂ ਨੂੰ ਪਤਾ ਲੱਗ ਚੁੱਕਾ ਵਾ ਕਿ ਇਹਨਾਂ ਦੇ ਦਿਨ ਗਿਣਤੀ ਦੇ ਨੇ। ਇਹਨਾਂ ਨੂੰ ਸਾਰਾ ਪਤਾ ਵਾ ਕਿ ਹੁਣ ਸਾਡਾ ਸਮਾਂ ਬਹੁਤ ਘੱਟ ਆ। ਇਹਨਾਂ ਨੇ ਕਿਹਾ ਜਾਣ ਲੱਗੇ ਜਿਹੜਾ ਸਵਾ ਸਾਲ ਰਹਿ ਗਿਆ ਉਹ ਲੁੱਟ ਲਓ ਪੰਜਾਬ ਨੂੰ, ਖੋਹ ਲਓ ਲੋਕਾਂ ਦੀਆਂ ਜ਼ਮੀਨਾਂ ਜਿੱਥੋਂ ਪੈਸੇ ਬਣਦੇ ਨੇ। ਔਰ ਇਹ ਲੁਧਿਆਣਾ ਪੂਲਿੰਗ ਪਾਲਿਸੀ ਨਹੀਂ ਗੇ, ਇਹ ਲੁਧਿਆਣਾ ਦੀ ਗ੍ਰੈਬ ਲੈਂਡ ਗ੍ਰੈਬਿੰਗ ਪਾਲਿਸੀ ਆ। ਪੱਚੀ ਹਜ਼ਾਰ ਏਕੜ ਮੇਰੇ ਵੀਰੋ ਜਗ੍ਹਾ। ਔਰ ਸੋਚੋ ਜ਼ਰਾ, ਮੰਗਿਆ ਕਿਸ ਨੇ ਅਰਬਨ ਅਸਟੇਟ? ਕਿਸੇ ਨੇ ਕਿਹਾ? ਤਰਨ ਤਾਰਨ ਤੋਂ ਖੜੇ ਸਾਡੇ ਹਰਮਿੰਦਰ ਗਿੱਲ ਜਾਂ ਐਮਐਲਏ ਸਾਹਿਬ ਲੁਧਿਆਣੇ ਤੋਂ ਪੁਰਾਣੇ ਸਾਬਕ ਕੈਪਟਨ ਸੰਦੀਪ, ਕਿਸੇ ਨੇ ਪੰਜਾਬ ਚੋਂ ਕਿਹਾ ਕਿ ਸਾਨੂੰ ਅਰਬਨ ਅਸਟੇਟ ਚਾਹੀਦੀ ਹੈ? ਇੱਕ ਬੰਦੇ ਨੇ ਨਹੀਂ ਮੰਗੀ। ਕੌਣ ਮੰਗ ਕੀ ਰਹੇ ਲੋਕੀ? ਝੂਠੇ ਪੁਲਿਸ ਮੁਕਾਬਲਿਆਂ ਦਾ ਇਨਸਾਫ। ਮੰਗ ਕੀ ਲੋਕ ਲੋਕ ਰਹੇ ਨੇ? ਨਰਿੰਦਰ ਸਿੰਘ ਦੀ ਸੀਆਈਏ ਸਟਾਫ ਵਿੱਚ ਇੱਕ ਸੌ ਅੱਸੀ ਥਾਵਾਂ ਤੇ ਕਰੰਟ ਲਾ ਕੇ ਕੀਤੀ ਗਈ ਹੱਤਿਆ, ਉਹਦਾ ਇਨਸਾਫ ਮੰਗ ਰਹੇ ਨੇ ਲੋਕ। ਜੋ ਰੋਜ਼ ਸਾਡੀਆਂ ਫਸਲਾਂ ਖਰਾਬ ਹੋ ਰਹੀਆਂ, ਉਹਦਾ ਮੁਆਵਜ਼ਾ। ਜਿਹੜਾ ਕਹਿੰਦਾ ਸੀ ਬੱਕਰੀ, ਜਿਹੜਾ ਕਹਿੰਦਾ ਸੀ ਪਤਾ ਨਹੀਂ ਕੀ ਉਹ ਬੱਕਰੀ ਤੋਂ ਬਾਅਦ ਕੀ ਆ ਮੁਰਗੀ, ਕਿੱਥੇ ਮੁਰਗੀ, ਕਿੱਥੇ ਭਗਵੰਤ ਤੇਰੀ ਬੱਕਰੀ। ਮੰਗ ਤਾਂ ਇਹ ਰਹੇ ਲੋਕੀ ਤੇ ਦਿੱਤਾ ਜਾ ਰਿਹਾ ਸਾਨੂੰ ਪੱਚੀ ਹਜ਼ਾਰ ਏਕੜ ਕੱਲੀ ਲੁਧਿਆਣੇ ਦੀ। ਅੱਛਾ, ਰਹਿਣਾ ਕਿਹਨੇ ਇੱਥੇ? ਕਿਹਨੇ ਰਹਿਣਾ? ਸਾਡੇ ਬੱਚੇ ਤਾਂ ਵਿਦੇਸ਼ਾਂ ਜਾ ਰਹੇ ਨੇ, ਉਹਨਾਂ ਨੂੰ ਤਾਂ ਕੋਈ ਨੌਕਰੀਆਂ ਨਹੀਂ ਹੈ, ਉਹਨਾਂ ਦੇ ਕੋਲ ਕੋਈ ਸਾਧਨ ਨਹੀਂ ਹੈ, ਉਹ ਤਾਂ ਜ਼ਮੀਨਾਂ ਵੇਚ ਕੇ ਬਾਹਰ ਵਿਦੇਸ਼ਾਂ ਵਿੱਚ ਜਾ ਰਹੇ ਨੇ ਲੱਖਾਂ ਰੁਪਏ ਟਰੈਵਲ ਏਜੰਟਾਂ ਨੂੰ ਦੇ ਕੇ। ਕੌਣ ਰਹੇਗਾ ਇੱਥੇ ਅਰਬਨ ਸਟੇਟਾਂ ਵਿੱਚ? ਬਾਹਰੋਂ ਲਿਆ ਕੇ ਪੰਜਾਬ ਦੇ ਲੋਕ ਤੁਹਾਡੇ ਉੱਤੇ ਸਿਰ ਤੇ ਬਿਠਾਏ ਜਾਣਗੇ। ਪਹਿਲਾਂ ਹੀ ਮੋਹਾਲੀ, ਕਿਹੜਾ ਪਿੰਡ ਸੀ, ਮਾਜਰੀ ਕਿ ਕਿਹੜਾ ਇੱਥੇ ਜਿਹੜਾ ਜੀ? ਹਾਂ, ਜਿਸ ਪਿੰਡ ਵਿੱਚ ਨੌਂ ਹਜ਼ਾਰ ਵੋਟ ਗੈਰ ਪੰਜਾਬੀਆਂ ਦੀ ਬਣ ਗਈ ਮੇਰੇ ਵੀਰੋ, ਸਾਡੀ ਸੱਤ ਸੌ ਅੱਠ ਸੌ ਵੋਟ ਸਾਰੇ ਮੋਹਾਲੀ ਦੇ ਬਾਹਰ, ਸਾਰੇ ਲੁਧਿਆਣੇ ਦੇ ਬਾਹਰ, ਸਾਰੇ ਜਲੰਧਰ ਦੇ ਬਾਹਰ ਗੈਰ ਪੰਜਾਬੀਆਂ ਦੀ ਵਸੋਂ ਹੋ ਚੁੱਕੀ ਆ। ਇਹਨਾਂ ਦਾ ਮਨਸੂਬਾ ਵਾ ਕਿ ਹੁਣ ਬਕਾਇਦਾ ਤੌਰ ਤੇ ਰਾਸ਼ਨ ਕਾਰਡ ਬਣਾ ਕੇ, ਆਧਾਰ ਕਾਰਡ ਬਣਾ ਕੇ ਇਹਨਾਂ ਨੂੰ ਮਲਕੀਅਤ ਦੀ ਮਾਲਕੀ ਬਣਾਈ ਜਾਵੇ, ਇਹਨਾਂ ਲੋਕਾਂ ਨੂੰ ਅਰਬਨ ਸਟੇਟਾਂ 'ਚ ਲਿਆਇਆ ਜਾਵੇਗਾ। ਸਮਾਂ ਇਜਾਜ਼ਤ ਨਹੀਂ ਦਿੰਦਾ, ਬਹੁਤ ਕੁਝ, ਬਹੁਤ ਕੁਝ। ਆ ਬੇਅਦਬੀ ਦੀ ਗੱਲ ਸੁਣੋ ਮੈਨੂੰ ਇੱਕ ਮਿੰਟ ਸਿੱਧੂ ਸਾਹਿਬ, ਇੱਕ ਮਿੰਟ। ਬੇਅਦਬੀ ਦੀ ਗੱਲ ਕੀਤੀ, ਸਾਢੇ ਤਿੰਨ ਸਾਲ ਬੇਅਦਬੀ ਨਹੀਂ ਚੇਤੇ ਆਈ। ਡੇਰਾ ਸੱਚਾ ਸੌਦਾ ਦਾ ਸਾਥ ਜਿਹੜਾ ਗੁਨਾਹਗਾਰ ਇੱਕ ਵਾਰ ਪ੍ਰੋਡਕਸ਼ਨ ਵਾਰੰਟ ਤੇ ਜੇਲ੍ਹ ਤੋਂ ਨਹੀਂ ਲੈ ਕੇ ਆਏ। ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਸੀਗੀ ਉਹਨੂੰ ਪ੍ਰੋਸੀਕਿਊਟ ਕਰਨ ਦੀ, ਉਹ ਫਰੀਦਕੋਟ ਦੇ ਐਸਐਸਪੀ ਨੇ ਦੋ ਸਾਲ ਭਗਵੰਤ ਮਾਨ ਨੇ ਬਤੌਰ ਗ੍ਰਹਿ ਮੰਤਰੀ ਆਪਣੇ ਟੇਬਲ ਤੇ ਰੱਖ ਛੱਡੀ। ਸਾਰੇ ਗੁਨਾਹਗਾਰ ਜ਼ਮਾਨਤਾਂ ਲੈ ਗਏ, ਸਾਰੀਆਂ ਟ੍ਰਾਇਲਸ ਚੰਡੀਗੜ੍ਹ ਸ਼ਿਫਟ ਹੋ ਗਈਆਂ। ਸਾਢੇ ਤਿੰਨ ਸਾਲ ਬਾਅਦ ਚੇਤੇ ਆਇਆ ਕਿ ਯਾਰ ਲੋਕਾਂ ਨੂੰ ਦਿਖਾ ਦਈਏ, ਬਿੱਲ ਪਾਸ ਕਰ ਦਿੰਦੇ। ਅੱਛਾ, ਬਿੱਲ ਪਾਸ ਕਰਨ ਆ ਗਏ, ਬਿੱਲ ਬਣਿਆ ਹੀ ਕੋਈ ਨਹੀਂ। ਜਦੋਂ ਬਣਿਆ ਟੁੱਟਾ ਭੱਜਾ ਜਿਹੜਾ ਬਣਾਇਆ ਆਪਣੇ ਵੱਲੋਂ, ਉਹਨੂੰ ਕਹਿੰਦੇ ਜੀ ਹੁਣ ਅਸੀਂ ਛੇ ਮਹੀਨੇ ਵਾਸਤੇ ਇੱਕ ਸਿਲੈਕਟ ਕਮੇਟੀ ਨੂੰ ਭੇਜ ਦਿਆਂਗੇ। ਜੇ ਸਿਲੈਕਟ ਕਮੇਟੀ ਨੂੰ ਭੇਜਣਾ ਸੀ ਤੇ ਸਪੈਸ਼ਲ ਸੈਸ਼ਨ ਬਣਾਉਣ ਦੀ ਕੀ ਲੋੜ ਸੀ? ਜੇ ਤੁਸੀਂ ਬੇਇਨਸਾਫੀ ਦਾ ਛੇ ਮਹੀਨੇ ਹੋਰ ਸਮਾਂ ਦੇਣਾ ਸੀ, ਕੋਈ ਨਹੀਂ। ਇਸ ਕਰਕੇ ਮੇਰੇ ਵੀਰੋ, ਇਹ ਸੋਸ਼ਲ ਮੀਡੀਆ ਦੀ ਪਾਰਟੀ ਹੈ, ਕਾਰਪੋਰੇਟ ਆਮ ਪਾਰਟੀ, ਅਮੀਰ ਆਮ ਪਾਰਟੀ, ਇਹਨਾਂ ਦਾ ਨਾਮ ਅੱਜ ਤੋਂ ਰੱਖੋ। ਇਹ ਕੋਈ ਆਮ ਆਦਮੀਆਂ ਦੀ ਪਾਰਟੀ, ਆਮ ਤੁਸੀਂ ਬੈਠੇ ਹੋ, ਆ ਭੈਣਾਂ ਬੈਠੀਆਂ, ਆ ਦੇਖੋ ਜਿਹੜੀਆਂ ਪਿੰਡਾਂ 'ਚ ਕੰਮ ਕਰਦੀਆਂ, ਇਹ ਲੋਕ ਨੇ ਜਿਹੜੇ ਬੱਚੇ ਖੜੇ ਨੇ ਪਿੱਛੇ, ਇਹ ਨੇ ਆਮ। ਇਸ ਲਈ ਪ੍ਰਧਾਨ ਜੀ ਤੁਹਾਡੀ ਆਗਿਆ ਨਾਲ ਅਖੀਰਲਾ ਮਤਾ, ਜ਼ਿਆਦਾ ਤਾਂ ਟਾਈਮ ਲੈ ਲਿਆ, ਓਕੇ, ਇਹ ਤੋਂ ਘੱਟ ਬਣਦੀ ਨਹੀਂ ਗੱਲ, ਥੋੜਾ ਮਸ਼ੀਨਰੀ ਵੀ ਗਰਮ ਕਰਨੀ ਹੈ ਨਾ। ਇੱਕ ਮਤਾ ਜਿਹੜਾ ਮੋਦਨ ਵੀ ਪਾਸ ਕਰਾਇਆ ਸੀਗਾ, ਮੈਂ ਤੁਹਾਨੂੰ ਸਭ ਨੂੰ ਕਹੂੰਗਾ ਕਿ ਵਾਹਿਗੁਰੂ ਕਰੇ ਕਿ ਕਾਂਗਰਸ ਪਾਰਟੀ ਦੀ ਸਰਕਾਰ ਬਣੇ, ਔਰ ਆਪਣੀ ਸਰਕਾਰ ਬਣਨ ਤੇ ਜਿਹੜਾ ਪਹਿਲਾ ਐਕਸ਼ਨ, ਪਹਿਲਾ ਐਕਸ਼ਨ ਉਹ ਇਹ ਹੋਊਗਾ ਕਿ ਅਸੀਂ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਇਹਦਾ ਮਤਾ ਅਸੀਂ ਰੱਦ ਕਰਾਂਗੇ ਕੈਬਨਿਟ ਦੇ ਵਿੱਚ। ਔਰ ਔਰ ਜਿਹਨਾਂ ਲੋਕਾਂ ਨੇ ਸਾਜ਼ਿਸ਼ ਬਣਾ ਕੇ, ਜਿਹਨਾਂ ਲੋਕਾਂ ਨੇ ਸਾਜ਼ਿਸ਼ ਬਣਾ ਕੇ ਤੁਹਾਡੀਆਂ ਜ਼ਮੀਨਾਂ ਖੋਈਆਂ, ਅਸਲ ਵਿਜੀਲੈਂਸ ਇਨਕੁਆਇਰੀ ਆਰਡਰ ਕਰਕੇ ਉਹਨਾਂ ਗੁਨਾਹਗਾਰਾਂ ਦੇ ਖਿਲਾਫ ਮੁਕੱਦਮੇ ਚਲਾਏ ਜਾਣਗੇ। ਜੇ ਮਤਾ ਪਸੰਦ ਆ ਹੁਣ ਕਰੋ ਹੱਥ ਉੱਤੇ, ਤੇ ਮੈਂ ਜਨਰਲ ਛੱਡਣ ਲੱਗਿਆ ਜੈਕਾਰਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ।